ਮੁੱਖ ਮੰਤਰੀ ਭਗਵੰਤ ਮਾਨ ਹੋਣਗੇ ਤਨਖਾਹੀਆ ਕਰਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੈ ਸਕਦੇ ਨੇ ਵੱਡਾ ਫੈਸਲਾ। ਮੁੱਖ ਮੰਤਰੀ ਭਗਵੰਤ ਮਾਨ ਫਸ ਸਕਦੇ ਨੇ ਕਸੂਤੇ। ਆਖਰਕਾਰ ਕੀ ਹੈ ਪੂਰੀ ਖਬਰ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਇਹ ਖਬਰ ਕਿਉਂ ਚੱਲੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤਨਖਾਹੀਆ ਕਰਾਰ ਹੋ ਸਕਦੇ ਨੇ?
ਗਗਨ, ਮੁੱਖ ਮੰਤਰੀ ਤਨਖਾਹੀਆ ਕਰਾਰ ਕਿਉਂ ਹੋ ਸਕਦੇ ਨੇ, ਇਹਦੇ ਬਾਰੇ ਦੋ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਪਹਿਲੀ ਗੱਲ ਕਿ ਉਹ ਹੋ ਸਕਦੇ ਨੇ ਕਿ ਨਹੀਂ ਹੋ ਸਕਦੇ, ਇੱਕ ਇਹ ਸਵਾਲ ਹੈ, ਤੇ ਆਪਾਂ ਅੱਗੇ ਜਾ ਕੇ ਡਿਸਕਸ ਕਰਦੇ ਹਾਂ। ਪਰ ਇਹ ਗੱਲ ਕਿਉਂ ਤੁਰੀ ਹੈ? ਦਰਅਸਲ ਕੱਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ 350ਵੇਂ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਉਹਨਾਂ ਦੇ ਸਬੰਧ 'ਚ ਧੂਰੀ 'ਚ ਇੱਕ ਸਮਾਗਮ 'ਚ ਬੋਲ ਰਹੇ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀਆਂ ਹੱਦਾਂ ਨੂੰ ਲੰਘਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਉਹ ਲੰਘ ਗਏ, ਟੱਪ ਗਏ ਉਹ ਹੱਦਾਂ। ਉਹ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਬਾਰੇ ਬੋਲ ਰਹੇ ਸੀ। ਇਹ 'ਚ ਕੋਈ ਸ਼ੱਕ ਨਹੀਂ, ਇਹ ਕੋਈ ਮੇਰਾ ਨਿੱਜੀ ਤੌਰ ਤੇ ਵੀ ਮੰਨਣਾ ਤੇ ਸਿਧਾਂਤਿਕ ਤੌਰ ਤੇ ਵੀ ਇਹ ਚੀਜ਼ ਹੈ ਕਿ ਉਹਨਾਂ ਦੀ ਨਿਯੁਕਤੀ ਜਿਸ ਅੰਤਰਕਾਲ 'ਚ ਹੋਈ, ਜਿਸ ਦੌਰ ਦੇ ਵਿੱਚ ਹੋਈ, ਉਹ ਵਿਵਾਦਤ ਸੀਗਾ ਤੇ ਉਹਨਾਂ ਦੀ ਨਿਯੁਕਤੀ ਵਿਵਾਦਾਂ 'ਚ ਘਿਰੀ ਰਹੀ। ਫਿਰ ਉਹਨਾਂ ਦੀ ਦਸਤਾਰਬੰਦੀ ਤੇ ਉਹਨਾਂ ਨੂੰ ਪੰਥ ਦੀ ਮਰਿਆਦਾ ਦੇ ਅਨੁਸਾਰ ਉਹਨਾਂ ਦੀ ਨਿਯੁਕਤੀ, ਜਿਹੜੀ ਦਸਤਾਰਬੰਦੀ ਨਾ ਹੋਣਾ ਤੇ ਉਹਨਾਂ ਨੂੰ ਮਾਨਤਾ ਨਾ ਮਿਲਣਾ, ਕਈ ਜਿਹੜੀਆਂ ਸੰਪਰਦਾਵਾਂ ਨੇ ਸਿੱਖ ਜਗਤ ਦੀਆਂ, ਅਕਾਲੀ ਬੁੱਢਾ ਦਲ ਨੇ ਜਾਂ ਜਿੰਨੀਆਂ ਵੀ ਹੋਰ ਚੀਜ਼ਾਂ ਨੇ ਜਾਂ ਅਕਾਲੀ ਦਲ ਦੀਆਂ ਰਾਜਸੀ ਤਾਕਤਾਂ ਨੇਗੀਆਂ ਸਿੱਖਾਂ ਦੀਆਂ, ਜਿਹਦੇ ਵਿੱਚ ਅਕਾਲੀ ਦਲ ਦੇ ਵੱਖ-ਵੱਖ ਧੜੇ ਨੇ, ਉਹਨਾਂ ਤੋਂ ਉਸ ਪ੍ਰਕਾਰ ਮਾਨਤਾ ਨਾ ਮਿਲਣੀ, ਇਹ 'ਚ ਕੋਈ ਸ਼ੱਕ ਨਹੀਂ, ਇਹ ਦੋ ਰਾਏ ਨਹੀਂ ਹੈ ਕਿ ਇਦਾਂ ਦੀ ਸਥਿਤੀ ਹੈ। ਪਰ ਸਵਾਲ ਇਹ ਹੈ ਕਿ ਬਤੌਰ ਮੁੱਖ ਮੰਤਰੀ, ਮੁੱਖ ਮੰਤਰੀ ਤਾਂ ਸੈਕੂਲਰ ਨੇ। ਆਮ ਆਦਮੀ ਪਾਰਟੀ ਟੋਟਲੀ ਕਹਿੰਦੀ ਹੈ ਕਿ ਅਸੀਂ ਧਰਮ ਨਿਰਪੱਖ ਪਾਰਟੀ ਹਾਂ, ਅਸੀਂ ਸੈਕੂਲਰ ਪਾਰਟੀ ਹਾਂ। ਤੁਹਾਨੂੰ ਯਾਦ ਹੋਵੇਗਾ ਕਿ ਇੱਕ ਕਾਂਗਰਸ ਦੀ ਮੀਟਿੰਗ ਹੋਈ ਸੀ ਦਿੱਲੀ ਦੇ ਵਿੱਚ ਵੱਡੀ ਪੱਧਰ ਤੇ, ਉੱਥੇ ਇੱਕ ਸੀਨੀਅਰ ਲੋਕ ਸਭਾ ਮੈਂਬਰ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਸਿੱਖ ਮਸਲਿਆਂ 'ਚ ਇੰਟਰਵੀਨ ਕਰਨਾ ਚਾਹੀਦਾ। ਤਾਂ ਕਾਂਗਰਸ ਦੀ ਹਾਈ ਕਮਾਨ ਨੇ, ਅੱਜ ਦੀ ਹਾਈ ਕਮਾਨ ਨੇ ਕਿਹਾ ਸੀ ਕਿ ਅਸੀਂ ਇਹ ਕੰਮ ਨਹੀਂ ਕਰਾਂਗੇ, ਪੰਥ ਜਾਣੇ ਧਰਮ ਜਾਣੇ, ਉਹਨਾਂ ਦਾ ਮਸਲਾ ਇਹ ਉਹ ਨਿਬੜ। ਸੈਕੂਲਰ ਪਾਰਟੀਆਂ ਕਦੇ ਵੀ ਇਸ ਪ੍ਰਕਾਰ ਦੀ ਦਖਲਅੰਦਾਜ਼ੀ ਨਹੀਂ ਕਰਦੀਆਂ। ਪਹਿਲਾਂ ਤਾਂ ਸਰਕਾਰ ਨੇ ਇੱਕ ਪਾਸੇ ਸ਼੍ਰੋਮਣੀ ਕਮੇਟੀ ਸ਼ਹੀਦੀ ਦਿਹਾੜੇ ਮਨਾ ਰਹੀ ਹੈ, ਦੂਜੇ ਪਾਸੇ ਸਰਕਾਰ ਮਨਾ ਰਹੀ ਹੈ, ਇਹ ਇੱਕ ਇਹ ਵੀ ਜਿਹੜਾ ਉਹ ਘਚੋਲਾ ਖੜਾ ਕੀਤਾ। ਇਹ 'ਤੇ ਆਮ ਸਹਿਮਤੀ ਬਣਾ ਕੇ ਇਕੱਠੇ ਸਮਾਗਮ ਕਰਾਏ ਜਾ ਸਕਦੇ ਸੀ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ 550ਵੇਂ ਪ੍ਰਕਾਸ਼ ਪੁਰਬ ਮੌਕੇ ਕਰਵਾਏ ਸੀ। ਮੁੱਖ ਮੰਤਰੀ ਨੇ ਕਿਹਾ ਕਿ ਜਿਨ੍ਹਾਂ ਨੂੰ ਆਪ ਨਹੀਂ ਮਾਨਤਾ, ਉਹ ਸਾਨੂੰ ਕੀ ਸਰਟੀਫਿਕੇਟ ਵੰਡਣਗੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਨੇ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਪ੍ਰਤੀ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਣਾ ਜਿਹੜਾ ਉਹ ਮੈਨੂੰ ਨਹੀਂ ਲੱਗਦਾ ਕਿ ਕਿਤੇ ਵੀ ਬਰਦਾਸ਼ਤ ਕੀਤਾ ਜਾ ਸਕਦਾ। ਉਹ ਉਹਨਾਂ ਦੀ ਬਤੌਰ ਜਥੇਦਾਰ ਨਿਯੁਕਤੀ ਵਿਵਾਦਾਂ 'ਚ ਹੋ ਸਕਦੀ ਹੈ, ਪਰ ਉਹ ਸਿੱਖ ਪੰਥ ਦੇ ਵਿਦਵਾਨ ਵੀ ਨੇ, ਉਹ ਸਿੱਖ ਮਿਸ਼ਨਰੀ ਕਾਲਜ 'ਚੋਂ ਪੜ੍ਹੇ ਹੋਏ ਵਿਦਿਆਰਥੀ ਨੇ, ਉਹਨਾਂ ਨੇ ਸਿੱਖ ਧਰਮ ਦੀ ਜਿਹੜੀ ਹੈ ਉਹ ਉਹਨਾਂ ਨੂੰ ਗਿਆਨ ਵੀ ਹੈ, ਉਹਨਾਂ ਨੇ ਉੱਤੇ ਉੱਤੇ ਪੜ੍ਹਾਈ ਵੀ ਕੀਤੀ ਹੈ ਅਤੇ ਉਹ ਇੱਦਾਂ ਤਾਂ ਹੈ ਨਹੀਂ ਕਿ ਐਵੇਂ ਬਣ ਗਏ। ਜੇ ਉਹਨਾਂ 'ਚ ਕੁਛ ਕੁਆਲਿਟੀ ਸੀ, ਕੋਈ ਚੀਜ਼ਾਂ ਸੀ। ਤੁਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਬਾਰੇ 100 ਅਬਜ਼ਰਵੇਸ਼ਨਸ ਨੇ, ਰਿਜ਼ਰਵੇਸ਼ਨਸ ਹੋ ਸਕਦੀਆਂ ਨੇ, ਮੇਰੀਆਂ ਵੀ ਨੇ, ਲੋਕਾਂ ਦੀਆਂ ਵੀ ਹੋਣਗੀਆਂ, ਪਰ ਐਸੀ ਉਹ ਹੱਦ ਕਦੇ ਨਹੀਂ ਲੰਘੇ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਸ ਤਰ੍ਹਾਂ ਨਾਲ ਕਹਿਣਾ ਕਿ ਜਿਨ੍ਹਾਂ ਨੂੰ ਆਪ ਮਾਨਤਾ ਨਹੀਂ, ਉਹ ਸਾਨੂੰ ਮਾਨਤਾ ਦੇ ਸਰਟੀਫਿਕੇਟ ਵੰਡਦੇ ਫਿਰਦੇ ਨੇ, ਮੈਂ ਬੋਲਿਆ ਤਾਂ ਬਹੁਤ ਸਾਰੇ ਭੇਦ ਖੋਲ੍ਹ ਦੂੰ, ਮੈਨੂੰ ਤਲਬ ਕਰਕੇ ਦਿਖਾਓ। ਯਾਨੀ ਕਿ ਇਹ ਲਹਿਜਾ ਜਿਹੜਾ ਹੈ, ਇਹ ਸਾਫ਼ ਹੈ ਕਿ ਰਾਜਨੀਤੀ ਧਰਮ ਦੋਵੇਂ ਰਲਗੱਡ ਨਹੀਂ ਹੋ ਸਕਦੇ। ਜਦੋਂ ਜਦੋਂ ਇਹ ਰਲਗੱਡ ਹੋਏ ਤਾਂ ਨੁਕਸਾਨ ਹੋਇਆ, ਖਾਸ ਕਰਕੇ ਸਾਡੇ ਪੰਜਾਬ ਵਰਗੇ ਸੂਬੇ ਦੇ ਵਿੱਚ, ਜਿੱਥੇ ਸਦਭਾਵਨਾ, ਭਾਈਚਾਰਾ ਬਣਾ ਕੇ ਰੱਖਣ ਦੀ ਹਮੇਸ਼ਾ ਲੋੜ ਰਹੀ ਹੈ ਅਤੇ ਬਣਿਆ ਵੀ ਰਿਹਾ ਲਗਭਗ। ਇਸ ਦੌਰ ਦੇ ਵਿੱਚ ਇਸ ਤਰ੍ਹਾਂ ਦੀ ਬਿਆਨਬਾਜ਼ੀ ਆਉਣੀ ਮੁੱਖ ਮੰਤਰੀ ਦੇ ਵੱਲੋਂ, ਇਹ ਕਾਫੀ ਚਿੰਤਾਜਨਕ ਹੈ।
ਕੀ ਬਾਜਵਾ ਸਾਹਿਬ, ਹੁਣ ਮੁੱਖ ਮੰਤਰੀ ਭਗਵੰਤ ਮਾਨ ਤਨਖਾਹੀਆ ਕਰਾਰ ਇਸ ਬਿਆਨ ਨੂੰ ਲੈ ਕੇ ਹੋ ਸਕਦੇ ਨੇ?
ਗਗਨ, ਜੋ ਮੀਡੀਆ ਦੇ ਅੰਦਰ ਖਬਰ ਚੱਲ ਰਹੀ ਹੈ ਉਹਦੇ ਮੁਤਾਬਕ ਕਿ ਜਥੇਦਾਰ ਸਾਹਿਬ ਫਿਲਹਾਲ ਇਸ ਮਾਮਲੇ ਤੇ, ਇਸ ਜਿਹੜੀ ਕੱਲ੍ਹ ਵਾਲੀ ਟਿੱਪਣੀ ਹੈ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਨਗੇ। ਪਰ ਦੇਖੋ, ਇਹ ਦੋ ਤਿੰਨ ਚੀਜ਼ਾਂ ਕਲੀਅਰ ਨੇਗੀਆਂ। ਮੁੱਖ ਮੰਤਰੀ ਦਾੜ੍ਹੀ ਨੂੰ ਰੰਗ ਵੀ ਕਰਦੇ ਆ ਅਤੇ ਮੁੱਖ ਮੰਤਰੀ ਦੀ ਦਾੜ੍ਹੀ ਕੱਟੀ ਵੀ ਹੋਈ ਹੈ, ਮੈਨੂੰ ਜਿੱਥੋਂ ਤੱਕ ਪਤਾ ਕਿ ਕੇਸ ਵੀ ਕੱਟੇ ਹੋਏ ਆ। ਤਾਂ ਪਤਿਤ ਵਿਅਕਤੀ, ਚਾਹੇ ਉਹ ਸਿੱਖ ਘਰ ਦੇ ਵਿੱਚ ਕਿਉਂ ਹੀ ਨਾ ਜੰਮਿਆ ਹੋਵੇ, ਆਪਣੇ ਆਪ ਨੂੰ ਸਿੱਖ ਹੋਣ ਦਾ ਦਾਅਵਾ ਕਿਉਂ ਨਾ ਕਰਦਾ ਹੋਵੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਨਹੀਂ ਹੋ ਸਕਦਾ। ਉਹ ਪੇਸ਼ ਨਹੀਂ ਹੋ ਸਕਦਾ ਅਤੇ ਨਾ ਹੀ ਉਹਨੂੰ ਤਨਖਾਹ ਲਾਈ ਜਾ ਸਕਦੀ ਹੈ। 2 ਦਸੰਬਰ ਨੂੰ ਤੁਸੀਂ ਦੇਖਿਆ ਹੋਣਾ ਕਿ ਮਨਪ੍ਰੀਤ ਸਿੰਘ ਬਾਦਲ ਸਣੇ ਕਈ ਆਗੂ ਸੀ, 6-7 ਆਗੂ ਸੀਗੇ, 4-5, ਜਿਨ੍ਹਾਂ ਨੂੰ ਸਾਈਡ 'ਤੇ ਕੱਢ ਦਿੱਤਾ ਗਿਆ ਸੀ ਕਿਉਂਕਿ ਉਹਨਾਂ ਦੀ ਜਾਂ ਦਾੜ੍ਹੀ ਕੱਟੀ ਸੀ ਜਾਂ ਉਹ ਦਾੜ੍ਹੀ ਰੰਗਦੇ ਸੀ, ਇਸ ਤਰ੍ਹਾਂ ਦੇ ਉਹਨਾਂ 'ਤੇ ਸੀ, ਤਾਂ ਇਸ ਕਰਕੇ ਉਹਨਾਂ ਨੂੰ ਕੰਸੀਡਰ ਹੀ ਨਹੀਂ ਕੀਤਾ ਗਿਆ। ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਣ ਲਈ ਤੁਹਾਨੂੰ ਸੰਪੂਰਨ ਸਿੱਖੀ ਬਾਣੇ 'ਚ ਹੋਣਾ ਚਾਹੀਦਾ, ਤੁਸੀਂ ਪਤਿਤ ਨਹੀਂ ਹੋਣੇ ਚਾਹੀਦੇ, ਪਰ ਮੁੱਖ ਮੰਤਰੀ ਇਹ ਜਿਹੜੀ ਹੈ ਇਹ ਸ਼ਰਤ ਪੂਰੀ ਨਹੀਂ ਕਰਦੇ, ਇਸ ਕਰਕੇ ਉਹਨਾਂ ਨੂੰ ਤਲਬ ਹੀ ਨਹੀਂ ਕੀਤਾ ਜਾ ਸਕਦਾ। ਮੁੱਖ ਮੰਤਰੀ ਮੈਨੂੰ ਲੱਗਦਾ ਕਿ ਤੜੀ ਵੀ ਤਾਂ ਹੀ ਲਾ ਰਹੇ ਨੇ ਕਿ ਮੈਨੂੰ ਤਲਬ ਕਰਕੇ ਦਿਖਾਓ, ਮੈਨੂੰ ਤਲਬ ਕਰਕੇ ਦਿਖਾਓ ਤੁਸੀਂ, ਮੈਂ ਫਿਰ ਬਹੁਤ ਕੁਛ ਖੋਲ੍ਹ ਦੂੰਗਾ। ਹੁਣ ਖੋਲ੍ਹ ਦਿਓ, ਹੁਣ ਤੁਹਾਨੂੰ ਕਿਹਨੇ ਰੋਕਿਆ ਆ? ਤੁਸੀਂ ਸੱਤਾ ਦੇ ਵਿੱਚ ਬੈਠੇ ਹੋ, ਐਡੀ ਤੁਹਾਡੇ ਕੋਲ ਸ਼ਕਤੀ ਹੈ। ਮੁੱਖ ਮੰਤਰੀ ਨੂੰ ਇਹ ਗੱਲ ਖੋਲ੍ਹ ਦੇਣੀ ਚਾਹੀਦੀ ਸੀ ਵੀ ਆਹ ਕੁਛ ਗਲਤ ਹੋ ਰਿਹਾ, ਜਿਹੜਾ ਕੁਛ ਗਲਤ ਹੋ ਰਿਹਾ ਦੱਸ ਦਿਓ। ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਮੁੱਖ ਮੰਤਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਦੇ ਬਾਰੇ, ਦੇਖੋ, ਸ਼੍ਰੋਮਣੀ ਕਮੇਟੀ 'ਤੇ ਟਿੱਪਣੀ ਕਰਨਾ, ਉਹਦੀ ਕਾਰਜਸ਼ੈਲੀ 'ਤੇ ਟਿੱਪਣੀ ਕਰਨਾ ਕੋਈ ਮਾੜੀ ਗੱਲ ਨਹੀਂ, ਉਹ ਹੋਣੀ ਵੀ ਚਾਹੀਦੀ ਹੈ। ਜੇ ਕੋਈ ਊਣਤਾਈਆਂ ਨੇ ਉਹਦੇ 'ਚ, ਜੇ ਉਹ 'ਚ ਕਮੀਆਂ ਨੇ, ਤਾਂ ਉਹਦੀ ਆਲੋਚਨਾ ਹੋ ਜਾਣੀ ਚਾਹੀਦੀ ਹੈ। ਮੁੱਖ ਮੰਤਰੀ ਸੁਣੀਆਂ ਸੁਣਾਈਆਂ ਗੱਲਾਂ ਇੰਜ ਲੱਗਦਾ ਕਿ ਮੁੱਖ ਮੰਤਰੀ ਸੁਣੀਆਂ ਸੁਣਾਈਆਂ ਗੱਲਾਂ ਤੇ ਟਿੱਪਣੀ ਕਰਦੇ ਨੇ, ਵੀ ਜੋ ਪਿੱਛੋਂ ਚੱਲੀਆਂ ਆ ਰਹੀਆਂ ਨੇਗੀਆਂ, ਵੀ ਸੁਣੀ ਸੁਣਾਈ ਗੱਲ ਹੁੰਦੀ ਹੈ ਉੱਤੇ ਟਿੱਪਣੀ ਕਰਦੇ। ਐਕਚੁਅਲ ਸਿਚੁਏਸ਼ਨ ਮੁੱਖ ਮੰਤਰੀ ਨਾ ਤਾਂ ਬਿਆਨ ਕਰਦੇ ਨੇ, ਜੇ ਉਹਨਾਂ ਨੂੰ ਪਤਾ ਉਹਨਾਂ ਨੂੰ ਬਿਆਨ ਕਰ ਦੇਣੀ ਚਾਹੀਦੀ ਹੈ। ਸੱਚ ਨੂੰ ਲੁਕਾਉਣਾ ਵੀ ਅਪਰਾਧ ਹੈ, ਸੱਚ ਨੂੰ ਲੁਕਾਉਣਾ ਵੀ ਜੁਰਮ ਹੈ, ਸੱਚ ਨੂੰ ਲੁਕਾਉਣਾ ਵੀ ਬਦਅਖਲਾਕੀ ਹੈ। ਤੁਹਾਨੂੰ ਇਹ ਤੋਂ ਤੁਸੀਂ ਦੱਸ ਦਿਓ ਕਿ ਆਹ ਹੈ, ਉਹ ਵੀ ਧਰਮ ਦੇ ਮਾਮਲੇ 'ਚ, ਜਿਹੜੇ ਧਰਮ ਨੂੰ ਤੁਸੀਂ ਖੁਦ ਮੰਨਦੇ ਹੋ। ਕੁੱਲ ਮਿਲਾ ਕੇ ਮੁੱਖ ਮੰਤਰੀ ਨੂੰ ਹਰ ਥਾਂ ਤੇ ਕੁਲਫੀ ਗਰਮਾ ਗਰਮ ਨਹੀਂ ਵੇਚਣੀ ਚਾਹੀਦੀ। ਸੀਮਾਵਾਂ ਹੁੰਦੀਆਂ ਨੇ, ਉਹਨਾਂ ਦਾ ਪਾਲਣ ਵੀ ਕਰਨਾ ਚਾਹੀਦਾ। ਰਾਜਨੀਤੀ ਦੀਆਂ ਵੀ ਇੱਕ ਸੀਮਾਵਾਂ ਨੇ। ਰਾਜਨੀਤੀ ਦੇ ਵਿੱਚ ਤੁਸੀਂ ਕੀ ਕਰਨਾ ਕੀ ਨਹੀਂ ਕਰਨਾ ਇਹ ਤੈਅ ਹੁੰਦਾ, ਇਸੇ ਤਰ੍ਹਾਂ ਨਾਲ ਧਰਮ 'ਚ ਤੈਅ ਹੁੰਦਾ। ਮੁੱਖ ਮੰਤਰੀ ਨੂੰ ਆਪਣੀਆਂ ਹੱਦਾਂ ਦਾ ਥੋੜ੍ਹਾ ਜਿਹਾ ਪਾਲਣ ਕਰਨ ਦੀ ਲੋੜ ਹੈ। ਮੁੱਖ ਮੰਤਰੀ ਸਾਡੇ ਤੋਂ ਵੱਧ ਸਿਆਣੇ ਨੇ, ਉਮਰ 'ਚ ਵੀ ਵੱਡੇ ਨੇ, ਤਜਰਬਾ ਵੀ ਜ਼ਿਆਦਾ, ਪਰ ਮੈਨੂੰ ਲੱਗਦਾ ਕਿ ਉਹ ਭਾਵੁਕ ਕਈ ਵਾਰ ਹੋ ਜਾਂਦੇ ਹੈ, ਪਰ ਇਹ ਭਾਵੁਕਤਾ ਸਮਾਜ ਦੇ ਅੰਦਰ, ਪੰਜਾਬ ਦੇ ਅੰਦਰ ਚੀਜ਼ਾਂ ਨੂੰ ਖਰਾਬ ਕਰਦੀ ਹੈ।
ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।